ਸਭ ਕੈ ਮਦ ਅਲਿਪਤ ਰਹੈ, ਜੋ ਕਿਛ ਕਹਿਣਾ ਸੋ ਆਪ ਕਹੈ। ਜੋ ਕਿਛ ਕਹਿਣਾ, ਜੋ ਕਿਛ ਕਹਿਣਾ ਸੋ ਆਪ ਕਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ। ਆਗਿਆਕਾਰੀ ਆਗਿਆਕਾਰੀ ਕੀਨੀ ਮਾਇਆ, ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ। ਆਗਿਆ ਆਵੇ ਆਗਿਆ ਜਾਵੇ, ਆਗਿਆ ਆਵੇ ਆਗਿਆ ਜਾਏ। ਨਾਨਕ ਜਾਂ ਪਾਵੈ ਤਲੇ ਸਮਾਏ, ਨਾਨਕ ਜਾਂ ਪਾਵੈ, ਨਾਨਕ ਜਾਂ ਪਾਵੈ ਤਲੇ ਸਮਾਏ। ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ। ਆਗਿਆਕਾਰੀ ਆਗਿਆਕਾਰੀ ਕੀਨੀ ਮਾਇਆ, ਆਵਣ ਜਾਣ ਇੱਕ ਖੇਲ ਬਣਾਇਆ, ਆਵਣ ਜਾਣ ਇੱਕ ਖੇਲ ਬਣਾਇਆ। ਆਵਣ ਜਾਣ, ਆਵਣ ਜਾਣ, ਆਵਣ ਜਾਣ ਇੱਕ ਖੇਲ ਬਣਾਇਆ।
ਆਵਨ ਜਾਨ ਇੱਕ ਖੇਲ ਬਣਾਇਆ। ਪਿਆਰੋ, ਮਾਲਕ ਵਾਸਤੇ ਤੇ ਖੇਡ ਹੀ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਾਰੇ ਨਹੀਂ ਆਖਦੇ, ਸਾਰੇ ਆਖਿਆ ਕਰੋ ਜੀ ਸਤਨਾਮ
ਸ੍ਰੀ ਵਾਹਿਗੁਰੂ।
ਫਿਰ ਆਖੋ ਜੀ ਸਤਨਾਮ
ਸ੍ਰੀ ਵਾਹਿਗੁਰੂ।
ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਫਿਰ ਆਖੋ ਜੀ ਸਤਨਾਮ
ਕੇਵਲ ਨਾਮ। ਸ੍ਰੀ ਵਾਹਿਗੁਰੂ।
ਪਿਆਰਿਓ, ਗੁਰੂ ਕੀ ਸੰਗਤ ਵਿੱਚ ਬੈਠ ਕੇ ਜਪਿਆ ਪ੍ਰਵਾਨ ਹੋ ਜਾਂਦਾ। ਆਖੋ ਸਤਨਾਮ ਕਿਉਂਕਿ ਵਿੱਚ ਸੰਗਤ ਹਰ ਪ੍ਰਭ
ਸ੍ਰੀ ਵਾਹਿਗੁਰੂ। ਵਸੈ ਜੀ।
ਗੁਰੂ ਕੀ ਸੰਗਤ ਵਿੱਚ ਪਰਮਾਤਮਾ ਦਾ ਵਾਸਾ ਹੈ। ਤੇ ਪਿਆਰੇ, ਜਦੋਂ ਉਹਦੀ ਸੰਗਤ ਵਿੱਚ ਜੁੜ ਕੇ ਜਪਾਂਗੇ ਤੇ ਪ੍ਰਵਾਨ ਕਿਵੇਂ ਨਹੀਂ ਹੋਊਗਾ? ਆਖੋ ਸਤਨਾਮ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਕਿਉਂਕਿ ਬੜੀ ਮਹਾਨਤਾ ਹੈ ਸਤ ਸੰਗਤ ਦੀ। ਕਬੀਰ ਜੀ ਕਹਿੰਦੇ ਨੇ, ਧਰਮ ਰਾਏ ਜਬ ਲੇਖਾ ਮੰਗੇ, ਕਿਆ ਮੁਖ ਲੈ ਕੇ ਜਾਏਗਾ। ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ
ਤਰ ਜਾ।
ਧੰਨ ਗੁਰੂ ਨਾਨਕ ਸਾਹਿਬ ਜੀ ਸੋਦਰ ਰਹਿਰਾਸ ਸਾਹਿਬ ਜੀ ਦੀ ਬਾਣੀ ਵਿੱਚ ਆਖਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਸੋ ਤਰਿਆ। ਕਾਸ਼ਟ
ਧੰਨ ਗੁਰੂ ਰਾਮਦਾਸ ਸਾਹਿਬ ਜੀ ਵੇਖੋ ਕਹਿੰਦੇ, ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲਤ ਜਮ ਤਰਾਸ ਮਿਟਾਈ।
ਤਰਾਸ
ਪਾਰ ਉਤਾਰਾ ਹੁੰਦਾ ਜਦੋਂ ਗੁਰੂ ਕੀ ਸੰਗਤ ਵਿੱਚ ਬੈਠ ਕੇ ਜੀਵ ਜਪਦਾ ਹੈ ਸਤਨਾਮ ਸ਼੍ਰੀ ਵਾਹਿਗੁਰੂ।
ਸ੍ਰੀ
ਪਿਆਰਿਓ, ਮਾਲਕ ਦੀ ਖੇਡ ਇਹ ਤਾਂ ਮਾਲਕ ਜਾਣਦਾ ਹੈ ਨਾ, ਉਹ ਖਿਡਾਵਾ ਹੈ, ਅਸੀਂ ਖੇਡਣ ਵਾਲੇ ਆ। ਜਗਤ ਅਖਾੜਾ ਹੈ, ਖੇਡ ਦਾ ਮੈਦਾਨ ਆ। ਮਰਜ਼ੀ ਉਹਦੀ ਨਾਲ ਅਸੀਂ ਜਗਤ ਅਖਾੜੇ ਵਿੱਚ ਕੁਝ ਸਮਾਂ ਖੇਡਦੇ ਹਾਂ, ਉਹ ਆਵਾਜ਼ ਦੇ ਕੇ ਬੁਲਾ ਲੈਂਦਾ, ਅਸੀਂ ਚਲੇ ਜਾਂਦੇ ਹਾਂ। ਬਸ ਇਹੀ ਖੇਡ ਹੈ। ਆਖੋ ਸਤਨਾਮ ਇਹਨੂੰ ਸਮਝਣਾ ਤਾਂ ਸਤਿਗੁਰੂ ਧੰਨ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਨੇ, ਤੂੰ ਹੈ ਹੈ ਵਾਹੋ ਤੇਰੀ ਰਜਾਏ, ਜੋ ਕਿਛ ਕਰੇ ਸੋਈ ਪਰ ਹੋਇਬਾ, ਅਵਰ ਨਾ ਕਰਨਾ ਜਾਏ।
ਸ੍ਰੀ ਵਾਹਿਗੁਰੂ।
ਇਹ ਵਾਹਿਗੁਰੂ ਜੋ ਤੂੰ ਚਾਹੁੰਦਾ ਹੈ ਉਹੀ ਹੁੰਦਾ ਹੈ, ਜੋ ਤੂੰ ਚਾਹੁੰਦਾ ਅਸੀਂ ਜੀਵ ਉਹੀ ਕੁਝ ਕਰਦੇ ਹਾਂ। ਤੇ ਖੇਡ ਮਾਲਕ ਦੀ ਕੈਸੀ, ਗੁਰੂ ਸਾਹਿਬ ਜੀ ਕਹਿੰਦੇ, ਜੈਸੇ ਹਰ ਹਟ ਕੀ ਮਾਲਾ ਟਿੰਡ ਲਗਤ ਹੈ, ਜੈਸੇ ਹਰ ਹਟ ਕੀ ਮਾਲਾ ਟਿੰਡ।